ਆਪਣੇ ਬਾਈ ਥੱਲੇ ਆ ਜਾਓ ਨਾ, ਤੁਹਾਨੂੰ ਮਿਠਾਈ ਮਿਲਣੀ ਆਪਾਂ ਆਪਣੀ।
ਫਿਰ ਹਵੇਲੀ ਦੇ ਵਿੱਚ ਰੌਣਕਾਂ ਪਰਤੀਆਂ ਨੇ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜਦੋਂ ਦੀ ਜਿਹੜੀ ਇਹ ਬਾਪੂ ਬਲਕੌਰ ਵੱਲੋਂ ਸਾਂਝੀ ਕੀਤੀ ਗਈ ਹੈ ਪੋਸਟ?
ਸਭ ਤੋਂ ਪਹਿਲਾਂ ਤਾਂ ਅਕਾਲ ਪੁਰਖ ਦਾ ਧੰਨਵਾਦ, ਦਸਵੇਂ ਪਿਤਾ ਦਾ, ਬਾਬੇ ਨਾਨਕ ਤੋਂ ਲੈ ਕੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਦੁਬਾਰੇ ਖੁਸ਼ੀ ਪਰਤਾਈ ਹੈ, ਆਈ ਆ। ਸਭ ਤੋਂ ਵੱਡੀ ਗੱਲ ਇਹ ਲੋਕਾਂ ਦੀਆਂ ਇੰਨੀਆਂ ਕੁ ਦੁਆਵਾਂ ਨਾਲ ਸੀਗੀਆਂ ਵੀ ਜਿਹੜੇ ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਆਲ ਵਰਲਡ ਤੱਕ ਦੁਆਵਾਂ ਸੀਗੀਆਂ, ਉਹਦੇ ਸਦਕਾ ਅੱਜ ਸਾਡੇ 'ਚ ਸਿੱਧੂ ਬਾਈ ਫੇਰ ਆਇਆ। ਤੇ ਖੁਸ਼ੀ ਬਾਈ ਜੀ ਜ਼ਾਹਰ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ, ਕਿਉਂਕਿ ਦਿਲ ਨਰਵਸ ਹੋ ਜਾਂਦਾ ਹੈਗਾ, ਕਿਉਂਕਿ ਖੁਸ਼ੀ ਦੇ ਪਲ ਹੀ ਐਡੇ ਹੁੰਦੇ ਆ। ਤੇ ਬਾਕੀ ਬਾਈ ਜੀ ਤੁਹਾਨੂੰ ਪਤਾ ਹੀ ਹੈ ਵੀ ਖੁਸ਼ੀ ਤਾਂ ਹੁਣ ਹੋਣੀ ਹੋਣੀ ਆ। ਹਰ ਇੱਕ ਪੋਸਟ WhatsApp ਖੋਲੋ, YouTube ਖੋਲੋ, ਜੋ ਵੀ ਖੋਲੋਗੇ ਤੇ ਸਿਰਫ ਬਾਪੂ ਜੀ ਨੇ ਇੱਕ ਤੜਕੇ ਪੋਸਟ ਸ਼ੇਅਰ ਕੀਤੀ ਆ ਤੇ ਉਹੀ ਪੋਸਟ ਸਾਰੇ ਥਾਂ ਹੀ।
ਬਿੱਲੇ, ਸਿੱਧੂ ਦੇ ਪ੍ਰਸ਼ੰਸਕ ਵੀ ਲਗਾਤਾਰ ਹਵੇਲੀ ਆ ਰਹੇ ਨੇ ਤੇ ਹਵੇਲੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਕੋਈ ਜਿਹੜੀ ਮਠਿਆਈ ਵੀ ਵੰਡੀ ਜਾ ਰਹੀ ਹੈ ਪਤਾ?
ਹਾਂਜੀ ਬਾਈ ਜੀ, ਰੌਣਕਾਂ ਤਾਂ ਹੋਣਗੀਆਂ ਹੀ ਆ ਸਿੱਧੂ ਨੂੰ ਚਾਹਣ ਵਾਲੇ, ਕਿਉਂਕਿ ਹਰ ਇੱਕ ਬੰਦੇ ਦੀ ਪਿੱਛੇ ਬਾਈ ਕਈ ਦਿਨਾਂ ਤੋਂ ਲੈ ਕੇ ਤੁਹਾਨੂੰ ਪਤਾ ਵੀ ਨਿਊਜ਼ਾਂ ਚੱਲ ਰਹੀਆਂ ਸੀ ਤੇ ਬਾਪੂ ਜੀ ਨੇ ਪੋਸਟ ਪਾ ਕੇ ਆਪ ਜ਼ਾਹਿਰ ਕੀਤਾ ਵੀ ਜੋ ਵੀ ਮੰਨ ਕੇ ਚੱਲੋ ਵੀ ਖੁਸ਼ੀ ਆਊਗੀ ਤਾਂ ਤੁਹਾਡੇ ਸਾਹਮਣੇ ਅਸੀਂ ਆਪ ਪੋਸਟ ਪਾ ਕੇ ਦੱਸਾਂਗੇ ਤੇ ਉਹ ਸਾਂਝੀ ਕੀਤੀ ਹੈ ਪੋਸਟ ਤੇ ਆਉਣੀ ਆ ਬਾਈ ਜੀ, ਹੱਕ ਆ, ਕਿਉਂਕਿ ਉਹ ਸਾਨੂੰ ਤਾਂ ਬਾਈ ਦੇ ਵਿੱਚ ਸਿੱਧੂ ਦਿਸਦਾ।
ਜੂਨੀਅਰ ਮੂਸੇ ਵਾਲੇ ਦੀ ਐਂਟਰੀ ਹੋ ਚੁੱਕੀ ਹੈ, ਲਗਾਤਾਰ ਪੋਸਟਾਂ ਵੀ ਜਿਹੜੀਆਂ ਪੈ ਰਹੀਆਂ ਨੇ।
ਬਾਈ ਜੀ, ਸਭ ਤੋਂ ਫੇਰ ਮੈਂ ਕਹਿੰਦਾ ਵੀ ਅਕਾਲ ਪੁਰਖ ਦਾ ਧੰਨਵਾਦ ਆ, ਐਂਟਰੀ ਹੋਈ ਆ ਤੇ ਰੱਬ ਬਹੁਤ ਲੰਮੀ ਉਮਰ ਬਖਸ਼ੇ ਤੇ ਕਹਿੰਦੇ ਸਾਡੇ ਆਏ ਛੋਟੇ ਭਾਈ ਨੂੰ ਸਾਡੀ ਵੀ ਉਮਰ ਲੱਗ ਜੇ, ਇੰਨੀ ਕੁ ਲੰਮੀ ਉਮਰ ਬਖਸ਼ੇ ਤੇ ਤਰੱਕੀਆਂ ਕਰੇ।
ਆਈ ਸਤਨਾਮ, ਇੱਕ ਮਿੰਟ।